ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ ਨੇਗੇ, ਰੈਡੀ ਹੋਏ ਹੋਏ ਨੇਗੇ। ਜਿਹੜੀਆਂ ਭੈਣਾਂ ਵੀ ਉਸ ਡਿਜ਼ਾਈਨ ਦੇ ਸੂਟ ਦੇਣਾ ਚਾਹੁੰਦੇ ਹੋਗੇ ਸੇਮ, ਤਾਂ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਹੋਰ ਡਿਜ਼ਾਈਨ ਆਪਣਾ ਵੀ ਸ਼ੇਅਰ ਕਰ ਸਕਦੇ ਹੋਗੇ, ਉੱਦਾਂ ਜਿਹੜੇ ਤੁਸੀਂ ਸੂਟ ਨੇਗੇ ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਮੇਰੇ ਪਾਇਆ ਹੋਇਆ ਸੂਟ, ਕਾਫੀ ਇਹਦੇ ਨਾਲ ਦੇ ਮਤਲਬ ਸੂਟ ਰੈਡੀ ਹੋ ਕੇ ਚਲੇ ਗਏ ਨੇਗੇ, ਕਾਫੀ ਬਣ ਰਹੇ ਨੇ, ਕਾਫੀ ਬਣੇ ਪਏ ਨੇਗੇ ਬੁਟੀਕ ਤੇ, ਤੇ ਉਹ ਵੀ ਮਤਲਬ ਔਨ ਆਰਡਰ ਬਣੇ ਹੋਏ ਨੇਗੇ, ਹਨਾ। ਜੇ ਤੁਸੀਂ ਵੀ ਐਵੇਂ ਦਾ ਸੂਟ ਸੇਮ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਜਿੱਦਾਂ ਕਿ ਮੈਂ ਵੀਅਰ ਕੀਤਾ ਹੋਇਆ, ਮੇਰੇ ਜਾਰਜਟ ਦੇ ਉੱਪਰ ਹੈਗਾ ਤੇ ਦੇਖੋ ਇਦਾਂ ਇਹ ਤੇ ਵਰਕ ਹੋਇਆ ਹੋਇਆ ਹੈਗਾ ਤੇ ਬਾਹਾਂ ਤੇ ਵਰਕ ਹੋਇਆ ਹੋਇਆ ਤੇ ਘੇਰੇ ਤੇ ਜ਼ੀਰੋ ਟੰਕੇ ਦਾ ਸਾਰਾ ਕੰਮ ਹੋਇਆ ਹੋਇਆ ਹੈਗਾ ਤੇ ਜਾਰਜਟ ਦੇ ਉੱਪਰ ਇਹ ਜਿਹੜਾ ਸੂਟ ਹੈਗਾ ਤਿਆਰ ਕੀਤਾ ਹੋਇਆ। ਕੋਈ ਆਪਾਂ ਬਾਟਮ ਤੇ ਵਰਕ ਨਹੀਂ ਕੀਤਾ। ਪਲੱਸ ਔਰਗੈਂਜ਼ਾ ਦਾ ਨਾਲ ਆਪਾਂ ਦੁਪੱਟਾ ਰੱਖਿਆ ਹੈਗਾ, ਪਿਓਰ, ਫੁੱਲ ਪਿਓਰ ਔਰਗੈਂਜ਼ਾ ਦਾ। ਪ੍ਰਾਈਸ ਹੈ ਜਿਹੜਾ ਇਹਦਾ 3500 ਹੈਗਾ। ਤੁਸੀਂ WhatsApp ਤੇ ਵੀ ਆਪਣਾ ਆਰਡਰ ਹੈ ਜਿਹੜਾ ਦੇ ਸਕਦੇ ਹੋ। ਹੋਰ ਕਲਰ ਵੀ ਅਵੇਲੇਬਲ ਹੈਗੇ ਨੇਗੇ ਤੇ ਤੁਸੀਂ ਹੋਰ ਕਲਰ ਤੇ ਵੀ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋਗੇ। ਜੈਨੀਫਰ ਸਟੱਫ ਤੇ ਰੈਡੀ ਹੋ ਰਹੇ ਨੇਗੇ ਇਹਦੇ ਨਾਲ ਦੇ ਸੂਟ ਤੇ ਜਾਰਜਟ ਤੇ ਰੈਡੀ ਹੋ ਰਹੇ ਨੇਗੇ। ਤੁਸੀਂ ਪਸ਼ਮੀਨੇ ਤੇ ਵੀ ਸੂਟ ਹੈ ਜਿਹੜਾ ਇਹ ਤਿਆਰ ਕਰਵਾ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਲੱਗਦਾ। ਕੰਮ ਹੈ ਜਿਹੜਾ ਸਾਰਾ ਜ਼ੀਰੋ ਟਾਂਕੇ ਦਾ ਕੰਮ ਤੁਹਾਨੂੰ ਤਸੱਲੀ ਬਖਸ਼ ਮਿਲੂਗਾ, ਪੂਰਾ ਨੀਟ ਐਂਡ ਕਲੀਨ ਮਿਲੂਗਾ ਕੰਮ। ਕੰਮ ਦੇ ਵਿੱਚ ਕੋਈ ਵੀ ਇਦਾਂ ਨਹੀਂ ਹੈਗਾ ਵੀ ਆਪਣੇ ਵੀ ਵਧੀਆ ਨਹੀਂ ਹੋਊਗਾ। ਤੁਸੀਂ ਸਿਲਾਈ ਕਰਵਾਓਗੇ, ਸਿਲਾਈ ਤੱਕ ਵੀ ਤੁਹਾਨੂੰ ਵਧੀਆ ਕੰਮ ਤਿਆਰ ਹੋ ਕੇ ਮਿਲੂਗਾ ਤੁਹਾਨੂੰ ਸਾਰਾ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਹੈਂਡ ਵਰਕ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਜੇ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਦੇਖੋ, ਸਭ ਤੋਂ ਪਹਿਲਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ ਜਿਹੜਾ ਸੂਟ ਹੈ ਰੈਡੀ ਹੋਇਆ ਹੋਇਆ। ਇਹਦੇ ਨਾਲ ਦੇ ਮੈਂ ਤੁਹਾਨੂੰ ਸ਼ਰਟ ਦੇ ਕਲਰ ਦਿਖਾ ਦੂੰਗੀ ਵੀ ਕਿਹੜੇ ਕਿਹੜੇ ਅਵੇਲੇਬਲ ਨੇਗੇ। ਜਿਹੜਾ ਕੰਮ ਹੈਗਾ ਸਾਰਾ ਹੈਂਡ ਦਾ ਹੋਇਆ ਹੋਇਆ, ਤੁਸੀਂ ਨੇੜੇ ਤੋਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਨੀਟ ਐਂਡ ਕਲੀਨ ਹੈ, ਚਾਹੇ ਤੁਹਾਡੇ ਦੋ ਪੈਸੇ ਵੱਧ ਲੱਗ ਰਹੇ ਨੇਗੇ, ਪਰ ਤੁਹਾਨੂੰ ਕੰਮ ਹੈ ਜਿਹੜਾ ਪੂਰਾ ਐਨ ਤਸੱਲੀ ਬਖਸ਼ ਮਿਲੂਗਾ, ਸਫਾਈ ਵਾਲਾ ਮਿਲੂਗਾ। ਲਓ ਜੀ, ਪੂਰਾ ਨੀਟ ਐਂਡ ਕਲੀਨ ਕੰਮ ਮਿਲੂਗਾ। ਜਿਹੜਾ ਇਹਦੇ ਵਿੱਚ ਸਾਰਾ ਮਤਲਬ ਮੋਤੀ ਕੱਟ ਦਾ ਨਾ ਜਿਹੜਾ ਵਰਕ ਹੋਇਆ ਹੋਇਆ ਹੈਗਾ, ਉਹ ਮਤਲਬ ਸਾਰਾ ਐਨ ਪੂਰਾ ਵਧੀਆ ਮਟੀਰੀਅਲ ਲੱਗਿਆ ਹੋਇਆ ਹੈਗਾ, ਕੋਈ ਮਟੀਰੀਅਲ ਮਾੜਾ ਨਹੀਂ ਹੈਗਾ। ਲਓ ਜੀ, ਇਦਾਂ ਇਹ ਨੈਕ ਤੇ ਦੇਖੋ, ਨੈਕ ਤੋਂ ਸਟਾਰਟ ਹੁੰਦਾ ਸਾਰਾ ਸੈਂਟਰ ਪੈਨਲ ਦੇ ਵਿੱਚ ਵਰਕ ਹੋਇਆ ਹੋਇਆ। ਸਾਈਡਾਂ ਤੇ ਦੇਖੋ ਬੂਟੀਆਂ ਨੇਗੀਆਂ ਸਾਰੀਆਂ ਇਸ ਤਰ੍ਹਾਂ ਬਣੀਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹਦੇ ਮੈਂ ਤੁਹਾਨੂੰ ਮਤਲਬ ਸ਼ਰਟ ਦੇ ਹੋਰ ਕਲਰ ਦਿਖਾ ਦੂੰਗੀ। ਤੇ ਨਾਲ ਦੇਖੋ ਬਾਹਾਂ ਤੇ ਸਲੀਵਸ ਤੇ ਇਦਾਂ ਕੰਮ ਹੋਇਆ ਹੋਇਆਗਾ। ਲਓ ਜੀ, ਦੇਖੋ ਜੀ, ਕੋਈ ਵੀ ਤੁਹਾਨੂੰ ਫੰਕਸ਼ਨ ਆ ਰਿਹਾ, ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਪੱਟੀ ਲਗਾ ਕੇ, ਪੇਸਟਿੰਗ ਪੱਟੀ ਲਗਾ ਕੇ ਆਪਾਂ ਸੂਟ ਨੂੰ ਫਿਨਿਸ਼ਿੰਗ ਦਿੱਤੀ ਹੈਗੀ। ਕਾਫੀ ਜ਼ਿਆਦਾ ਸੋਹਣਾ। ਇਹਦੇ ਨਾਲ ਆਪਾਂ ਰੱਖੀ ਹੈ ਮਹਿਰੂਨ ਬਾਟਮ ਰੱਖੀ ਹੈਗੀ ਤੇ ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਸ਼ਾਈਨ ਵਾਲੀ ਚਨੌਨ ਦਾ ਰੱਖਿਆ ਹੈਗਾ। ਲਾਈਨਾਂ ਨੇ ਵਿੱਚ ਚਨੌਨ ਦੇ, ਬਹੁਤ ਸੋਹਣਾ ਫੈਬਰਿਕ ਹੈ, ਨਿਊ ਫੈਬਰਿਕ ਦਾ ਆਪਾਂ ਦੁਪੱਟਾ ਰੱਖਿਆ ਸੀ, ਦੁਪੱਟਾ ਸ਼ਰਟ ਨਾਲ ਦਾ। ਇਸ ਤਰ੍ਹਾਂ ਦੇਖੋ ਜੀ, ਤੇ ਪੇਸਟਿੰਗ ਪੱਟੀ ਲਗਾਈ ਹੋਈ ਹੈ, ਪਲੱਸ ਆਪਾਂ ਜਿਹੜੀ ਲੈਸ ਹੈ ਚੰਪਾ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਦੇਖੋ, ਆਪਾਂ ਡਬਲ ਕੰਮ ਕੀਤਾ ਹੈਗਾ ਹਨਾ ਇੱਥੇ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਸੇਮ ਤੁਸੀਂ ਡਿਜ਼ਾਈਨ ਜਿਹੜਾ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਇੱਕ ਤਾਂ ਆਪਣੇ ਕੋਲੇ ਸੇਮ ਕਲਰ ਹੀ ਪਿਆ, ਬਸ 19-20 ਦਾ ਫਰਕ ਹੈਗਾ। ਤੇ ਸੇਮ ਦੇਖੋ ਤੁਸੀਂ ਇਹ ਤੇ ਰੈਡੀ ਕਰਵਾ ਸਕਦੇ ਹੋ। ਮੈਂ ਤੁਹਾਨੂੰ ਸਾਰੇ ਦਿਖਾਉਂਗੀ ਕਲਰ, ਤੁਸੀਂ ਸਿਲੈਕਟ ਕਰਕੇ ਮੈਨੂੰ ਦੱਸਣਾ ਵੀ ਸਾਡਾ ਇਸ ਕਲਰ ਦੇ ਉੱਪਰ ਜਿਹੜਾ ਸੂਟ ਹੈ ਤਿਆਰ ਕਰਵਾ ਦਿਓ। ਠੀਕ ਹੈ ਜੀ, ਪਹਿਲਾ ਕਲਰ ਇਹ ਹੈਗਾ, ਦੂਜਾ ਇਹ ਕਲਰ ਹੈਗਾ ਤੇ ਪਿਸਤਾ ਜਿਹਾ ਸ਼ੇਡ ਆ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਜਿਹੜਾ ਸਾਰਿਆਂ ਤੇ ਹੀ ਬਹੁਤ ਜ਼ਿਆਦਾ ਸੋਹਣਾ ਉੱਠੂਗਾ। ਤੇ ਅਗਲਾ ਕਲਰ ਹੈਗਾ ਗਾ ਮਸਟਰਡ। ਨੈਕਸਟ ਕਲਰ ਆ ਜਾਊਗਾ ਪਰਪਲ। ਉਸ ਤੋਂ ਨੈਕਸਟ ਫਿਰ ਆ ਜਾਊਗਾ ਜੀ ਲਾਈਟ ਜਾਂ ਮਸਟਰਡ ਸ਼ੇਡ ਹੈਗਾ ਬਰਾਊਨੀ ਜਿਹੇ ਦੇ ਵਿੱਚ। ਲਓ ਜੀ, ਇਹ ਆਪਣੇ ਕੋਲੇ ਸੇਮ ਮਤਲਬ ਕਲਰ ਅਵੇਲੇਬਲ ਹੈਗੇ ਨੇਗੇ, ਸੇਮ ਜਿੱਦਾਂ ਇਹ ਜਿਹੜੇ ਫੈਬਰਿਕ ਤੇ ਆਪਾਂ ਸੂਟ ਆ ਜਿਹੜਾ ਤਿਆਰ ਕੀਤਾ ਹੈਗਾ। ਤੇ ਤੁਹਾਨੂੰ ਚੁੰਨੀ ਵਗੈਰਾ ਇਦਾਂ ਹੀ ਰੈਡੀ ਕਰਕੇ ਦਵਾਂਗੇ। ਲਓ ਜੀ, ਕੰਮ ਤੁਹਾਨੂੰ ਪੂਰਾ ਵਧੀਆ ਮਿਲੂਗਾ। ਪਹਿਲਾ ਸੂਟ ਇਹ ਸੀਗਾ ਅੱਜ ਵਾਲਾ, ਤੇ ਦੂਜਾ ਸੂਟ ਹੈ ਜਿਹੜਾ ਆਪਾਂ ਕ੍ਰਸ਼ ਦੇ ਉੱਪਰ ਰੈਡੀ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋਗੇ ਮੇਰੇ ਸੂਟ ਪਾਇਆ ਹੋਇਆ ਸੀ, ਉਹਦੇ ਨਾਲ ਦਾ ਸੂਟ ਆਪਾਂ ਜਿਹੜਾ ਰੈਡੀ ਕੀਤਾ। ਇਹਦੇ ਨਾਲ ਵੀ ਆਪਾਂ ਰੱਖੀ ਹੈ ਕਿ ਮਹਿਰੂਨ ਬਾਟਮ। ਇਦਾਂ ਇਹਦੇ ਨੈਕ ਤੇ ਵਰਕ ਹੋਇਆ ਹੋਇਆ, ਕੰਮ ਤੁਸੀਂ ਦੇਖੋ ਸਾਰਾ ਕਿੰਨਾ ਸੋਹਣਾ ਹੋਇਆ ਹੋਇਆ। ਨੈਕ ਤੇ ਵਰਕ ਹੋਇਆ ਹੋਇਆ ਹੈਗਾ, ਪਲੱਸ ਜਿਹੜੀਆਂ ਸਲੀਵਸ ਤੇ ਕੰਮ ਹੋਇਆ ਹੋਇਆ ਹੈਗਾ, ਬਹੁਤ ਜ਼ਿਆਦਾ ਹੈਵੀ ਕੰਮ ਹੋਇਆ ਹੋਇਆ ਸ਼ੋਲਡਰ ਤੱਕ। ਲਓ ਜੀ, ਇੱਦਾਂ ਠੀਕ ਹੈ ਜੀ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਾ ਸਕਦੇ ਹੋਗੇ। ਦੂਜੀ ਸਲੀਵਸ ਤੇ ਵਰਕ ਇਦਾਂ ਹੋਇਆ ਹੋਇਆ, ਹੈਵੀ ਹੋਇਆ ਹੋਇਆ ਹੈਗਾ ਵਰਕ। ਲਓ ਜੀ, ਇਦਾਂ ਇਹਦੇ ਨੈਕ ਤੇ ਡਿਜ਼ਾਈਨ ਹੋਇਆ ਹੋਇਆ ਹੈਗਾ, ਸੈਂਟਰ ਪੈਨਲ ਦੇ ਵਿੱਚ ਸਾਰਾ ਹੈਂਡ ਵਰਕ ਹੋਇਆ ਹੋਇਆ ਹੈਗਾ, ਪਲੱਸ ਘੇਰੇ ਤੇ ਵੀ ਕੰਮ ਹੋਇਆ ਹੋਇਆ ਹੈਗਾ। ਬਹੁਤ ਸੋਹਣੀ ਗਲਾਸ ਕ੍ਰਸ਼ ਦੇ ਉੱਪਰ ਆਪਾਂ ਜਿਹੜਾ ਸੂਟ ਹੈ ਰੈਡੀ ਕੀਤਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਕਿਤੋਂ ਸ਼ਰਿੰਕ ਨਹੀਂ ਹੁੰਦਾ, ਕੋਈ ਕੰਪਲੇਂਟ ਨਹੀਂ ਹੈਗੀ ਕੱਪੜੇ ਦੀ। ਤੇ ਨਾਲ ਆਪਾਂ ਇਹਦੇ ਮਹਿਰੂਨ ਬਾਟਮ ਰੱਖੀ ਹੈਗੀ, ਪਲੱਸ ਨਾਲ ਆਪਾਂ ਜਿਹੜਾ ਹੈਗਾ ਚਨੌਨ ਦਾ ਦੁਪੱਟਾ, ਜਿਹੜਾ ਫੈਬਰਿਕ ਦਾ ਮੈਂ ਪਹਿਲਾਂ ਦੁਪੱਟਾ ਦਿਖਾਇਆ, ਉਸੇ ਫੈਬਰਿਕ ਦਾ ਆਪਾਂ ਦੁਪੱਟਾ ਰੈਡੀ ਕੀਤਾ। ਇਹਦਾ ਆਪਾਂ ਦੁਪੱਟਾ ਇਸ ਤਰ੍ਹਾਂ ਰੈਡੀ ਕੀਤਾ, ਦੇਖੋ ਸਾਰੇ ਮਤਲਬ ਫੋਰ ਸਾਈਡ ਦੇ ਵਿੱਚ ਆਪਾਂ ਛਟੀਆਂ ਪਾਈਆਂ ਨੇਗੀਆਂ ਤੇ ਪਲੱਸ ਆਪਾਂ ਪੇਸਟਿੰਗ ਪੱਟੀ ਲਗਾਈ ਹੈਗੀ ਤੇ ਨਾਲ ਆਪਾਂ ਮਤਲਬ ਗੋਟਾ ਲਗਾਇਆ ਹੈਗਾ। ਠੀਕ ਹੈ ਜੀ, ਤੇ ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਸੇਮ ਵੀ ਕਰਵਾ ਸਕਦੇ ਹੋਗੇ। ਤੇ ਇਹ ਸਾਰੇ ਹੈਂਡ ਵਰਕ ਦੇ ਸੂਟ ਨੇ, ਇਹਨਾਂ ਦੀ ਕਾਸਟ ਹੈ ਜਿਹੜੀ ਅੱਪ ਜਾਊਗੀ, ਮਤਲਬ 7-8 ਹਜ਼ਾਰ ਪਲੱਸ ਅੱਪ ਨੇਗੇ ਇਹ ਸੂਟ। ਮੈਂ ਤੁਹਾਨੂੰ ਆਈਡੀਆ ਦੱਸ ਚੁੱਕੀ ਆਂਗੀ, ਕਿਸੇ ਵੀ ਭੈਣ ਨੇ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋਗੇ। ਨੈਕਸਟ ਸੂਟ ਹੈਗਾ ਆਪਣਾ ਪਿੱਟਾ ਵਰਕ ਦਾ ਰੈਡੀ ਹੋਇਆ ਹੋਇਆਗਾ। ਇਸ ਤਰ੍ਹਾਂ ਦੇਖੋ, ਫੈਬਰਿਕ ਜਿਹੜਾ ਟਾਈ ਐਂਡ ਡਾਈ ਹੈਗਾ ਤੇ ਪਲੱਸ ਗਲੇ ਤੇ ਵਰਕ ਹੋਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਪਿੱਟਾ ਵਰਕ ਦਾ ਮਤਲਬ ਸੂਟ ਹੈ ਜਿਹੜਾ ਆਪਾਂ ਤਿਆਰ ਕੀਤਾ ਹੈਗਾ। ਇਹ ਸੂਟ ਮੇਰਾ ਸੂਟ ਹੈਗਾ ਤੇ ਮੈਂ ਪਹਿਲਾਂ ਇਹ ਸੂਟ ਤੁਹਾਨੂੰ ਦਿਖਾਇਆ ਨਹੀਂ, ਮਤਲਬ ਰਹਿ ਗਿਆ ਸੀਗਾ। ਇਸ ਤਰ੍ਹਾਂ ਦੇਖੋ, ਨੈਕ ਤੇ ਵਰਕ ਹੈਗਾ ਤੇ ਪਲੱਸ ਜਿਹੜਾ ਹੈਗਾ ਘੇਰੇ ਤੇ ਚਾਕਾਂ ਤੇ ਆ ਜਾਊਗਾ, ਕਾਰਨਰ ਤੇ। ਠੀਕ ਹੈ ਜੀ, ਇੱਦਾਂ ਇਹ ਕੰਮ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਇਦਾਂ ਹੀ ਆਪਾਂ ਰੈੱਡ ਕਲਰ ਦੀ ਪੇਸਟਿੰਗ ਪੱਟੀ ਲਗਾ ਕੇ ਸੂਟ ਨੂੰ ਆਪਾਂ ਤਿਆਰ ਕੀਤਾ ਹੈਗਾ। ਤੇ ਨਾਲ ਆਪਾਂ ਰੱਖੀ ਹੈ ਰੈੱਡ ਬਾਟਮ, ਉਹ ਤੇ ਵੀ ਜਿਹੜਾ ਕੰਮ ਹੈਗਾ, ਜਿਹੜਾ ਪਿੱਟਾ ਵਰਕ ਦਾ ਜਿਹੜਾ ਕੰਮ ਹੈ ਸਾਰਾ ਹੋਇਆ ਹੋਇਆ ਹੈਗਾ। ਤੇ ਨਾਲ ਹੈਗਾ ਗਾ ਪਲੱਸ ਦੁਪੱਟਾ ਚਨੌਨ ਦਾ, ਸੈਮੀ ਦਾ। ਤੇ ਇੱਦਾਂ ਆਪਾਂ ਮਤਲਬ ਛਟੀਆਂ ਪਾਈਆਂ ਨੇਗੀਆਂ ਲੰਬੀਆਂ ਤੇ ਪਲੱਸ ਆਪਾਂ ਬਹੁਤ ਸੋਹਣਾ ਗੋਟਾ ਲਾਇਆ ਗਾ। ਲੋ ਜੀ, ਠੀਕ ਹੈ ਜੀ। ਕੋਈ ਵੀ ਤੁਸੀਂ ਸੂਟ ਇਹਦੇ ਵਿੱਚੋਂ ਤਿਆਰ ਕਰਾਉਣਾ, ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਸੂਟ ਨੇ ਆਪਣੇ ਕੋਲੇ ਰੈਡੀ ਪਏ ਨੇ, ਜੇ ਕਿਸੇ ਭੈਣ ਨੂੰ ਕੋਈ ਫੰਕਸ਼ਨ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਇਹ ਹੈ ਜਿਹੜਾ ਸੂਟ ਹੈਗਾ ਸਾਰਾ ਬਾਂਦਨੀ ਦੇ ਉੱਪਰ ਰੈਡੀ ਹੋਇਆ ਹੋਇਆ ਹੈਗਾ ਤੇ ਪਲੱਸ ਘੇਰੇ ਤੇ ਵਰਕ ਹੋਇਆ ਹੋਇਆ ਹੈਗਾ। ਹੈਂਡ ਦੇ ਵਿੱਚ ਜਿਹੜਾ ਸੂਟ ਹੈ ਇਹ ਤਿਆਰ ਕੀਤਾ ਹੋਇਆ। ਇਹ ਇਹਦਾ ਘੇਰਾ ਆ ਜਾਊਗਾ ਜੀ, ਤੁਸੀਂ ਦੇਖ ਸਕਦੇ ਹੋਗੇ। ਇਹ ਜਿਹੜਾ ਕੰਮ ਹੈਗਾ ਸਾਰਾ ਘੇਰੇ ਤੇ ਹੋਇਆ ਹੋਇਆ ਹੈਗਾ ਤੇ ਪਲੱਸ ਜਿਹੜੀਆਂ ਇਹ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ। ਠੀਕ ਹੈ ਜੀ। ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਕਰਵਾ ਕੇ ਦੇ ਦਾਂਗੇ। ਬਹੁਤ ਸੋਹਣਾ ਬਾਂਦਨੀ ਦੇ ਵਿੱਚ ਸੂਟ ਹੈ, ਹੈਂਡ ਵਰਕ ਦਾ ਸੂਟ ਹੈ। ਇਹ ਸੂਟ ਹੈ ਜਿਹੜਾ ਡਿਸਕਾਊਂਟ ਤੇ ਹੈਗਾ। ਕੋਈ ਕਿਸੇ ਵੀ ਭੈਣ ਨੂੰ ਲੋੜ ਹੈ, ਪਾਰਟੀ ਵੇਅਰ ਸੂਟ ਚਾਹੀਦਾ ਹੈਗਾ ਤਾਂ ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਲੈ ਸਕਦੇ ਹੋਗੇ। ਇਸ ਤੋਂ ਬਾਅਦ ਫਿਰ ਬਾਂਦਨੀ ਦੇ ਵਿੱਚ ਸਾਰਾ ਫੁੱਲੀ ਹੈਂਡ ਦਾ ਕੰਮ ਹੋਇਆ ਹੋਇਆ ਹੈਗਾ ਤੇ ਤੁਸੀਂ ਇਹ ਵਾਲਾ ਸੂਟ ਵੀ ਲੈ ਸਕਦੇ ਹੋ ਜੇ ਕਿਸੇ ਭੈਣ ਨੂੰ ਲੋੜ ਹੈਗੀ ਤਾਂ। ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ ਸਾਰੇ ਹੈਂਡ ਵਰਕ ਦੇ। ਦੇਖੋ ਜੀ, ਹੈਂਡ ਦਾ ਕੰਮ ਹੋਇਆ ਹੋਇਆ ਹੈਗਾ ਸਾਰਾ ਕੰਮ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਇਹ ਬਾਜੂ ਦਾ ਕੰਮ ਹੋਇਆ ਹੋਇਆ ਹੈਗਾ। ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਇਹ ਵਾਲੀ ਰਹੇਗੀ ਬਾਟਮ। ਠੀਕ ਹੈ ਜੀ। ਇਸ ਤੋਂ ਬਾਅਦ ਉਹ ਸ਼ਰਟ ਦਾ ਇੱਕ ਇਹ ਵਾਲਾ ਕਲਰ ਸੀਗਾ, ਰਹਿ ਗਿਆ ਨੀਚੇ ਪਿਆ। ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਇਹ ਵਾਲਾ ਕਲਰ ਵੀ ਲੈ ਸਕਦੇ ਹੋਗੇ। ਇਸ ਤੋਂ ਬਾਅਦ ਆ ਜਾਊਗਾ ਜੀ, ਪ੍ਰਿੰਟ ਆ ਜਾਣਗੇ ਟਿਸ਼ੂ ਦੇ ਉੱਪਰ ਬਹੁਤ ਜ਼ਿਆਦਾ ਸੋਹਣੇ। ਇਹਨੂੰ ਤੁਸੀਂ ਹੈਂਡ ਵਰਕ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋਗੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਨੇਗੇ, ਟਿਸ਼ੂ ਦੇ ਵਿੱਚ ਨੇਗੇ। ਲਓ ਜੀ, ਇਹਦਾ ਪ੍ਰਾਈਸ ਰਹੇਗਾ 2250। ਤੇ ਇਸ ਤੋਂ ਬਾਅਦ ਫਿਰ ਨੈਕਸਟ ਕਲਰ ਇਹ ਵਾਲਾ ਆ ਜਾਊਗਾ, ਤੁਸੀਂ ਕਲਰ ਦੇਖ ਸਕਦੇ ਹੋਗੇ। ਲਓ ਜੀ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਤੇ ਅਗਲਾ ਕਲਰ ਆ ਜਾਊਗਾ ਮਹਿੰਦੀ। ਲਓ ਜੀ, ਬਿਲਕੁਲ ਪਰਫੈਕਟ ਕਲਰ ਆ ਰਹੇ ਨੇਗੇ।
ਨੈਕਸਟ ਕਲਰ, 2250 ਪ੍ਰਾਈਸ ਹੈ। ਜੋ ਵੀ ਤੁਸੀਂ ਵਰਕ ਵਗੈਰਾ ਕਰਾਓਗੇ, ਉਹਦੀ ਐਕਸਟਰਾ ਚਾਰਜੇਸ ਹੋਣਗੇ। ਹੈਂਡ ਦੇ ਵਿੱਚ ਕਰਾਉਣੇ, ਮਸ਼ੀਨ ਦੇ ਵਿੱਚ ਕਰਵਾਉਣੇ ਹੋ, ਜਿਵੇਂ ਵੀ ਕਰਵਾਉਣੇ, ਉਹਦੇ ਐਕਸਟਰਾ ਚਾਰਜੇਸ ਹੋਣਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।